ਜਗੀਰ ਸਿੰਘ ਜੈਨਪੁਰ ਤੋਂ ਬੋਲਦਾ ਜੀ। ਸਾਡੀ ਬਾਰਡਰ ਤੇ ਜ਼ਮੀਨ ਹੈ ਇੱਥੇ। ਬਾਰਡਰ ਤੇ ਮੈਂ ਕੰਮ ਹੀ ਕਰ ਰਿਹਾ, ਤੁਸੀਂ ਆਵਾਜ਼ ਮਾਰੀ ਹੈ ਮੈਨੂੰ। ਤੇ ਇੱਥੇ ਮਾਹੌਲ ਸ਼ਾਂਤ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਪਰ ਜੋ ਸਰਕਾਰਾਂ ਦਾ ਆਪਸ ਵਿੱਚ ਚੱਲ ਰਹੀ ਹੈ, ਟੈਨਸ਼ਨ ਚੱਲ ਰਹੀ ਹੈ, ਜੇ ਕੋਈ ਗੱਲ ਹੁੰਦੀ ਹੈ ਤੇ ਅਸੀਂ ਫੌਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ, ਪੰਜਾ ਸਾਡਾ ਪਹਿਲਾਂ ਸਾਨੂੰ ਦੇਸ਼ ਆ, ਸਾਡਾ ਭਾਰਤ ਦੇਸ਼ ਹੈ, ਅਸੀਂ ਦੇਸ਼ ਨਾਲ ਬਿਲਕੁਲ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਸਾਡੇ ਕੋਲ ਟਰੈਕਟਰ ਟਰਾਲੀਆਂ ਕਿਸਾਨਾਂ ਕੋਲ, ਜਿੱਥੇ ਵੀ ਜ਼ਰੂਰਤ ਪੈਗੀ ਅਸੀਂ ਲੈ ਕੇ ਟਰੈਕਟਰ ਟਰਾਲੀਆਂ ਆਪਣੀਆਂ ਜਾਵਾਂਗੇ। ਜਿੱਥੇ ਸਾਨੂੰ ਲੰਗਰ ਪਾਣੀ ਜ਼ਰੂਰਤ ਪੈਗੀ, ਉਹ ਵੀ ਅਸੀਂ ਪਿੰਡਾਂ 'ਚ ਲੌਸਮੈਂਟ ਕਰਕੇ ਲੰਗਰ ਵੀ ਤਿਆਰ ਕਰਾਂਗੇ, ਪੂਰਾ ਫੌਜ ਦਾ ਸਾਥ ਦੇਵਾਂਗੇ ਜੀ।
ਸਰਜੀਤ ਸਿੰਘ ਦਾ ਨਾਂ, ਪਿੰਡ ਮੇਰਾ ਹਸਨਪੁਰ।
ਜੀ।
ਤੇ ਬਹੁਤ ਵਧੀਆ ਮਾਹੌਲ ਇੱਥੇ, ਕੋਈ ਚੱਕਰ ਨਹੀਂ ਹੈਗਾ।
ਹੂੰ।
ਸਾਡੀ ਜ਼ਮੀਨ ਤਾਰਬੰਦੀ ਤੋਂ ਪਾਰ ਵੀ ਹੈਗੀ ਹੈ ਤੇ ਆਰ ਵੀ ਹੈਗੀ ਹੈ, ਦੋਵੇਂ ਪਾਸੇ ਜ਼ਮੀਨ ਆਪਣੀ ਤਾਰ ਵਿੱਚੋਂ ਲੰਘੀ ਹੋਈ ਹੈ। ਸਾਨੂੰ ਉੱਥੇ ਕੋਈ ਖਤਰੇ ਦਾ ਮਾਹੌਲ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਬੀ ਐਸ ਐਫ ਸਾਡੇ ਨਾਲ ਗਈ, ਆਪਾਂ ਕਣਕ ਵੱਢ ਕੇ ਲਿਆਂਦੀ ਉੱਥੋਂ, ਤੂੜੀ ਵੀ ਬਣਾਉਣੀ ਹੈ ਜੇ ਤੇ ਬਾਕੀ ਆਪਾਂ ਗੰਨੇ ਗੁੰਨੇ ਗਡਾਈ ਗਡੂਈ ਕੰਮ ਚੱਲਦਾ ਪਿਆ ਇੱਥੇ। ਬਾਕੀ ਵੀ ਬਾਕੀ ਕੋਈ ਚੱਕਰ ਨਹੀਂ, ਨਾ ਕੋਈ ਖਤਰੇ ਵਾਲੀ ਗੱਲ ਹੈ।
ਹੂੰ।
ਜਦੋਂ ਪਹਿਲਾਂ ਵੀ ਲੜਾਈ ਲੱਗਣ ਲੱਗੀ ਸੀ ਕਾਰਗਿਲ ਟਾਈਮ 'ਤੇ ਵੀ, ਉਸ ਟਾਈਮ ਸਾਨੂੰ ਉਹਨਾਂ ਲੈ ਗਏ ਸੀ Army ਵਾਲੇ ਵੀ ਚਲੋ ਸਾਡੇ ਨਾਲ ਸਾਡੇ ਮਦਦ ਕਰੋ। ਉਸ ਟਾਈਮ ਆਪਾਂ ਟਰੈਕਟਰ ਉੱਤੇ ਪਿੰਡਾਂ ਨੂੰ ਇਕੱਠੇ ਕਰਕੇ ਜਿਸ ਵੇਲੇ ਜੰਗਲ ਬਦਾਦ ਆਬਾਦ ਕਰਨਾ ਨੇ, ਮੈਨਸ ਲਾਉਣੇ ਜਾਂ ਕੁਛ ਵੀ ਕਰਨਾ ਸੀ, ਉਸ ਟਾਈਮ ਸਾਥ ਤਾਂ ਪੂਰਾ ਹੀ ਫੌਜ ਦਾ, ਹੁਣ ਵੀ ਦਾਂਗੇ ਸਾਥ।